ਸਤਿ ਸ਼੍ਰੀ ਅਕਾਲ। ਮੈਂ ਨੈਂਸੀ, ਨਰਿੰਦਰਦੀਪ ਦੀ ਪਤਨੀ, ਇੱਥੇ ਟੁੱਟੇ ਦਿਲ ਨਾਲ ਖੜੀ ਹਾਂ। ਬਹੁਤ ਮੁਸ਼ਕਿਲ ਹੈ ਇਸ ਵਕਤ ਬੋਲਣਾ, ਪਰ ਬੋਲਣਾ ਪੈਣਾ ਹੈ ਮੈਨੂੰ ਪਤਾ। ਸਾਡੀ ਫੈਮਿਲੀ ਕੋਈ ਕਿਸੇ ਵੀ ਤਰੀਕੇ ਨਾਲ ਕਿਤੇ ਕ੍ਰਿਮੀਨਲ ਬੈਕਗ੍ਰਾਉਂਡ ਛੱਡੋ, ਕੁਛ ਵੀ, ਅਸੀਂ ਇੱਕ ਆਮ ਇਨਸਾਨ ਹਾਂ ਜੋ ਆਪਣੀ ਰੋਜ਼ ਰੋਜ਼ੀ ਰੋਟੀ ਪੜ੍ਹਾ ਕੇ ਕਮਾਉਂਦੇ ਸੀ। ਦੋਨੋਂ ਅਸੀਂ ਹਸਬੈਂਡ ਵਾਈਫ ਟੀਚਰ ਸੀਗੇ ਦੋਨੋਂ। ਮੈਂ ਕਰੰਟਲੀ ਮਤਲਬ ਜੌਬ ਨਹੀਂ ਕਰ ਰਹੀ ਸੀ, ਪਿਛਲੇ ਸਾਲ ਛੱਡਤੀ ਸੀ, ਚੋਟ ਲੱਗੀ ਸੀ। ਮੇਰੇ ਹਸਬੈਂਡ ਮਤਲਬ ਕਾਫੀ ਸਾਲਾਂ ਤੋਂ ਪੜ੍ਹਾ ਰਹੇ ਸੀ, ਤੇਰਾਂ ਸਾਲ ਤੋਂ ਪੜ੍ਹਾ ਰਹੇ ਸੀ। ਪਹਿਲਾਂ ਬਾਬਾ ਫਰੀਦ ਕਾਲਜ ਸਕੂਲ 'ਚ ਪੜ੍ਹਾ ਕੇ ਆਏ, ਕਾਲਜ ਪੜ੍ਹਾ ਕੇ ਆਏ। ਇੰਗਲਿਸ਼ ਦੇ ਮਾਹਿਰ ਸੀ ਉਹ, ਐਮ ਏ ਇੰਗਲਿਸ਼ ਕੀਤੀ ਹੋਈ ਸੀ। ਉਹੀ ਮੈਂ ਦੁਬਾਰਾ ਕਹਿਣਾ ਚਾਹੂੰਗੀ, ਆਮ ਇਨਸਾਨ ਸੀ, ਕਿਸੇ ਵੀ ਕਿਸੇ ਕੋਈ ਗਿਲਾ ਨਹੀਂ, ਕਿਸੇ ਨਾਲ ਕੋਈ ਸ਼ਿਕਵਾ ਨਹੀਂ, ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ ਉਹਨਾਂ ਨੇ। ਅਗਰ ਕੋਈ ਲੜ ਰਿਹਾ ਤਾਂ ਚੁੱਪ ਹੋ ਜਾਂਦੇ ਸੀ, ਸ਼ਾਂਤ ਇਨਸਾਨ ਸੀ ਬਹੁਤ। ਉਵੇਂ ਵੀ ਸ਼ੁੱਕਰਵਾਰ ਤੇਈ ਮਈ ਦੋ ਹਜ਼ਾਰ ਪੱਚੀ ਘਰੋਂ ਜਿਵੇਂ ਰੋਜ਼ ਜਾਂਦੇ ਸੀ, ਆਪਦੀ ਡਿਊਟੀ ਹੀ ਗਏ ਸੀ। ਜਿਵੇਂ ਮੈਂ ਅੱਗੇ ਫੋਨ ਕਰਦੀ ਸੀ, ਉਵੇਂ ਹੀ ਫੋਨ ਕੀਤਾ ਸੀਗਾ ਸਾਢੇ ਪੰਜ ਕਿ ਤੁਸੀਂ ਕਿੱਥੇ ਰਹਿ ਗਏ, ਆ ਰਹੇ ਹੋ? ਬਸ ਉਹਨਾਂ ਨੇ ਇਹ ਕਿਹਾ ਕਿ ਲਾਸਟ ਜੋ ਲਾਈਨ, ਤੂੰ ਚਾਹ ਬਣਾਉਣ ਆਈ ਸੀ, ਮੈਂ ਆ ਗਿਆ। ਫਿਰ ਉਹ ਤੋਂ ਬਾਅਦ ਅੱਜ ਤੱਕ ਮੈਂ ਠੀਕ ਨਹੀਂ ਹੋਇਆ। ਸਾਰੀ ਉਮਰ ਦੁਖੀ। ਦੁੱਖ ਦੀ ਗੱਲ ਇਹ ਹੈ ਕਿ ਕਸੂਰ ਕੀ ਸੀ ਉਹਨਾਂ ਦਾ? ਆਰਾਮ ਨਾਲ ਡਿਊਟੀ ਤੇ ਗਏ ਸੀ, ਸੀਆਈਏ ਸਟਾਫ ਨਾਲ ਕੋਈ ਸਾਡਾ ਲੈਣ ਦੇਣ ਨਹੀਂ, ਕੋਈ ਸਾਡੀ ਇਨਵੋਲਵਮੈਂਟ ਨਹੀਂ, ਕੋਈ ਸਾਡੀ ਐਸੋਸੀਏਸ਼ਨ ਨਹੀਂ, ਕੁਛ ਨਹੀਂ ਸੀ ਸਾਡਾ। ਉੱਥੋਂ ਚੱਕਿਆ ਉਹਨਾਂ ਨੇ। ਸਾਢੇ ਪੰਜ ਤੱਕ ਗੱਲ ਹੋਈ ਸੀ, ਜਿਵੇਂ ਆਮ ਗੱਲ ਕਰਦੇ ਸੀ ਰੂਟੀਨ 'ਚ, ਉਵੇਂ ਗੱਲ ਕੀਤੀ ਉਹਨਾਂ ਨੇ। ਕੋਈ ਮਤਲਬ ਜਿਵੇਂ ਉਹਨਾਂ ਨੂੰ ਵੀ ਪਤਾ ਨਹੀਂ ਸੀ ਕਿ ਕੀ ਹੋਣ ਵਾਲਾ ਹੈ। ਜੇ ਕੁਝ ਖਤਰਾ ਹੁੰਦਾ ਜਾਂ ਕੁਝ ਹੁੰਦਾ, ਜ਼ਰੂਰ ਦੱਸਦੇ ਮੈਨੂੰ, ਕਿਉਂਕਿ ਉਹ ਹਰ ਗੱਲ ਸ਼ੇਅਰ ਕਰਦੇ ਸੀ ਮੇਰੇ ਨਾਲ, ਚਾਹੇ ਮਾਈਨਰ ਗੱਲ ਹੈ, ਚਾਹੇ ਮੇਜਰ ਗੱਲ ਹੈ, ਹਰ ਚੀਜ਼ ਗੱਲ ਕਰਦੇ ਸੀ। ਜੋ ਵੀ ਹੋਇਆ ਉਸ ਦੋ ਘੰਟੇ ਦੇ ਵਿੱਚ ਹੀ ਹੋਇਆ, ਸਾਢੇ ਪੰਜ ਤੋਂ ਸਾਢੇ ਸੱਤ। ਸ਼ਰਮ ਦੀ ਗੱਲ ਇਹ ਹੈ ਕਿ ਕਿਸੇ ਗੁੰਡੇ ਨੇ ਨਹੀਂ ਮਾਰਿਆ ਉਹਨਾਂ ਨੂੰ, ਇਹ ਪੁਲਿਸ ਨੇ ਮਾਰਿਆ, ਜੋ ਆਪਦੇ ਆਪ ਨੂੰ ਰਕਸ਼ਕ ਕਹਿੰਦੀ ਹੈ। ਕਾਤਿਲ ਹੀ ਪੁਲਿਸ ਹੈ, ਜਿਹਨੂੰ ਅਸੀਂ ਕਹਿੰਦੇ ਕਿ ਅਸੀਂ ਟਰਸਟ ਕਰਦੇ ਹਾਂ ਤੁਹਾਡੇ ਤੇ, ਆਮ ਆਦਮੀ ਪਾਰਟੀ। ਮੈਂ ਕਿਸੇ ਪਾਰਟੀ ਦੇ ਨਾਲ ਤੁਸੀਂ ਨੂੰ ਕਦੇ, ਮੈਂ ਕਦੇ ਕਿਸੇ ਨੂੰ ਸਪੋਰਟ ਨਹੀਂ ਕੀਤਾ, ਕਦੇ ਕਿਸੇ ਦੇ ਅਗੇਂਸਟ ਨਹੀਂ ਗਈ, ਬਟ ਮੈਨੂੰ ਇੱਥੇ ਖੜਨਾ ਪੈ ਰਿਹਾ ਹੈ ਤੁਹਾਡੀ ਕਰਤੂਤਾਂ ਦੇ ਕਾਰਨ। ਤੁਸੀਂ ਇਹੋ ਜਿਹੇ ਕੰਮ ਨਾ ਕਰੋ ਕਿ ਸਾਨੂੰ ਬੋਲਣਾ ਪਵੇ।
ਆਮ ਆਦਮੀ ਕੀ ਕਰੇ? ਸਾਨੂੰ ਕਿਉਂ ਮਜਬੂਰ ਕੀਤਾ ਹੈ ਬੋਲਣ ਲਈ? ਤੁਸੀਂ ਕਹਿੰਦੇ ਬੋਲੋ ਨਾ, ਅਸੀਂ ਕਿਉਂ ਨਾ ਬੋਲੀਏ? ਤੁਸੀਂ ਮਾੜਾ ਕਰੋ, ਥੱਪੜ ਮਾਰੋ, ਅਸੀਂ ਰੋਈਏ ਵੀ ਨਾ? ਕਿਉਂ ਜੀ? ਆਹ ਤੁਹਾਡਾ ਇਨਸਾਫ ਹੈ? ਮਾਰਤਾ, ਉਸ ਤੋਂ ਬਾਅਦ ਐਕਸੀਡੈਂਟ ਦਾ ਤੁਸੀਂ ਰੂਪ ਦੇ ਰਹੇ ਹੋ ਉਹਨੂੰ। ਅਸੀਂ ਬੇਵਕੂਫ ਹਾਂ? ਸਾਨੂੰ ਸਮਝ ਨਹੀਂ ਆਉਂਦੀ ਮਰਡਰ ਕੀ ਹੈ ਤੇ ਐਕਸੀਡੈਂਟ ਕੀ ਹੈ? ਇੱਕ ਪੰਦਰਾਂ ਸਾਲ ਦਾ ਬੱਚਾ ਵੀ ਦੇਖ ਕੇ ਦੱਸ ਦੂਗਾ ਕਾਰ ਐਕਸੀਡੈਂਟ ਨਹੀਂ ਸੀ ਉਹ, ਫੁੱਲ ਮਰਡਰ, ਪਲੈਨਡ ਮਰਡਰ ਸੀਗਾ ਪੁਲਿਸ ਦਾ। ਇਹ। ਬਹੁਤ ਸ਼ਰਮਨਾਕ ਹਰਕਤ ਕੀਤੀ ਹੈ ਪੁਲਿਸ ਨੇ, ਸੀਆਈਏ ਸਟਾਫ ਵੱਲੋਂ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹਨੇ ਜੋ ਵੀ ਲੋਕ ਇਨਵੋਲਵਡ ਹੈ ਇਹਦੇ 'ਚ, ਜਿੰਨੇ ਵੀ ਲੋਕ ਐਸੋਸੀਏਟਡ ਨੇ, ਸਭ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਇੰਚਾਰਜ ਨੇ ਕਰਮਵੀਰ ਸਿੰਘ, ਜਿਹੜੇ ਕਹਿੰਦੇ ਕਿ "I was not there at that time", ਉਹਨਾਂ ਨੇ ਇਹ ਬੋਲਿਆ ਕਿ ਮੈਂ ਸੀਗਾ ਹੀ ਨਹੀਂ ਉੱਥੇ, ਅਵੇਲੇਬਲ ਹੀ ਨਹੀਂ ਸੀ। ਬਟ ਇੱਦਾਂ ਨਹੀਂ ਹੁੰਦਾ। ਅਸੀਂ ਵੀ ਨੌਕਰੀ ਵਾਲੇ ਬੰਦੇ ਹਾਂ, ਸਮਝਦੇ ਹਾਂ। ਐਚਓਡੀ ਦੇ ਬਿਨਾਂ ਕੁਝ ਨਹੀਂ ਹੁੰਦਾ। ਜੂਨੀਅਰ ਸਟਾਫ ਕੁਝ ਨਹੀਂ ਕਰ ਸਕਦਾ ਬਿਨਾਂ ਇੰਸਟਰਕਸ਼ਨਸ ਦੇ। ਤੁਹਾਡੀ ਸਭ ਕੁਝ ਪਲੈਨਿੰਗ ਸੀ ਇਹ ਪਹਿਲਾਂ ਹੀ, ਚੱਕਣਾ, ਮਾਰਨਾ, ਜੋ ਵੀ ਤੁਸੀਂ ਕੀਤਾ, ਅਸੀਂ ਉਸ ਚੀਜ਼ ਦੀ ਨਿੰਦਾ ਕਰਦੇ ਹਾਂ, ਬੁਰੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਤੁਹਾਨੂੰ ਕੋਈ ਹੱਕ ਨਹੀਂ ਬਣਦਾ ਕਿਸੇ ਦੀ ਜਾਨ ਲੈਣ ਦਾ। ਜੇ ਕਸੂਰ ਸੀ, ਸਾਨੂੰ ਦੱਸਦੇ ਤੁਸੀਂ, ਸਜ਼ਾ ਦੇ ਦਿੰਦੇ। ਕੋਈ ਹੋਰ ਤਰੀਕਾ ਹੁੰਦਾ ਹੈ, ਇੱਕ ਲਾਅ ਹੁੰਦਾ ਹੈ। ਤੁਸੀਂ ਤਾਂ ਪੜ੍ਹੇ ਲਿਖੇ ਲੋਕ ਹੋ, ਪੁਲਿਸ ਵਾਲੋਂ, ਪਾਰਟੀ ਵਾਲੋਂ, ਹਰ ਚੀਜ਼ ਨੂੰ ਲਾਅ, ਲਾਅ, ਲਾਅ ਕਰਦੇ ਹੋ ਕਿ ਆਹ ਸਿਸਟਮ ਹੁੰਦਾ, ਆਹ ਸਿਸਟਮ ਹੁੰਦਾ, ਡਰੱਗਸ ਅਗੇਂਸਟ ਆਹ ਸਿਸਟਮ ਹੈ। ਕੀ ਸਿਸਟਮ ਹੈ ਤੁਹਾਡਾ? ਤੁਹਾਨੂੰ ਸਿਸਟਮ ਦੀ ਸਪੈਲਿੰਗ ਨਹੀਂ ਆਉਂਦੀ, ਫਿਰ ਤੋਂ ਆਹੀ ਲੱਗਦਾ। ਬੇਗੁਨਾਹ ਇਨਸਾਨ ਨੂੰ ਤੁਸੀਂ ਮਾਰ ਰਹੇ ਹੋ, ਜੋ ਇੱਕ ਟੀਚਰ ਹੈ, ਜੋ ਕਿੰਨੇ ਬੱਚਿਆਂ ਦਾ ਰੋਲ ਮਾਡਲ ਹੈ। ਸਟੂਡੈਂਟਸ ਮੇਰੇ ਰੋ ਰਹੇ ਨੇ, ਇੰਨੀ ਦੂਰੋਂ ਦੂਰੋਂ ਫੋਨ ਆ ਰਹੇ, ਕੋਈ ਅਮਰੀਕਾ ਤੋਂ ਫੋਨ ਕਰ ਰਿਹਾ, ਕੋਈ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਪੁੱਛਦੇ, "ਮੈਮ, ਕੀ ਹੋ ਗਿਆ? ਦੱਸੋ ਤੁਸੀਂ, ਕੀ ਹੋ ਗਿਆ?" ਹਫਤਾ ਹੋ ਗਿਆ ਇਹਨਾਂ ਨੂੰ ਗਏ ਨੂੰ, ਕੋਈ ਜਾਂਚ ਨਹੀਂ, ਕੋਈ ਇਨਕੁਆਇਰੀ ਨਹੀਂ, ਕੋਈ ਘਰੇ ਤੱਕ ਆਉਣ ਦਾ ਵੀ ਜ਼ਰੂਰੀ ਨਹੀਂ ਸਮਝਿਆ ਕਿ ਅਸੀਂ ਆਪਣੀ ਕੋਈ ਰੀਜ਼ਨ ਦਈਏ। ਰੀਜ਼ਨ ਤਾਂ ਹੈ ਹੀ ਨਹੀਂ ਕੋਈ ਤੁਹਾਡੇ ਕੋਲ, ਕੁਝ ਤੁਹਾਡੇ ਕੋਲ ਹੈ ਹੀ ਨਹੀਂ ਕੁਝ ਬੋਲਣ ਨੂੰ। ਬਸ ਅਸੀਂ ਆਹੀ ਮੰਗ ਕਰਦੇ ਹਾਂ ਕਿ ਜਿੰਨੇ ਵੀ ਕਸੂਰਵਾਰ ਲੋਕ ਹੈ, ਜੋ ਵੀ ਸੀਆਈਏ ਸਟਾਫ ਇਨਕਲੂਡਿੰਗ, ਸਾਰਿਆਂ ਨੂੰ ਅਰੈਸਟ ਕਰਨਾ ਕਰਨਾ ਚਾਹੀਦਾ ਹੈ। I not demand only suspension but fully termination. ਬਕਾਇਦਾ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ, ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਅਗਰ ਅੱਜ ਨਾ ਰੋਕਿਆ ਗਿਆ ਇਹਨਾਂ ਨੂੰ, ਕੱਲ੍ਹ ਪਤਾ ਨਹੀਂ ਕਿੰਨੇ ਲੋਕ ਹੋਰ ਮਾਰਨਗੇ। ਇਸ ਚੀਜ਼ ਤੇ ਰੁਕਾਵਟ ਲੱਗਣੀ ਬਹੁਤ ਜ਼ਰੂਰੀ ਹੈ। ਸੱਚ ਕਹਿ ਰਹੇ ਹੋ ਤੁਸੀਂ ਸਾਰੇ, ਉਹਨਾਂ ਦੇ ਮੂੰਹ ਖੂਨ ਲੱਗ ਚੁੱਕਿਆ ਹੈ। ਜੇ ਉਹਨੂੰ ਅੱਜ ਨਾ ਰੋਕਿਆ ਗਿਆ, ਪਤਾ ਨਹੀਂ ਕਿੰਨੇ ਹੋਰ ਕਿੰਨੇ ਹੋਰ ਨੈਂਸੀ ਵਿਧਵਾ ਹੋਣਗੀਆਂ, ਕਿੰਨੇ ਕਰਨ ਮੇਰੇ ਬੱਚੇ ਦੇ ਵਰਗੇ ਉਹਨਾਂ ਦੇ ਸਿਰ ਤੋਂ ਵਾਪਸ ਆਇਆ ਜਾਊਗਾ। ਬਹੁਤ ਮਾੜੀ ਗੱਲ ਹੈ। ਮੈਂ ਸਿਰਫ ਇਹੀ ਅਰਦਾਸ ਕਰਦੀ ਹਾਂ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ, ਜਲਦ ਤੋਂ ਜਲਦ ਜਿੰਨੇ ਜਲਦੀ ਅਰੈਸਟ ਹੋ ਸਕਣ ਇਹਨਾਂ ਨੂੰ ਕੀਤਾ ਜਾਵੇ, ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਅਰੈਸਟ ਕਰਨ 'ਚ ਇੰਨੀ ਦੇਰ ਲੱਗ ਰਹੀ ਹੈ ਇਹਨਾਂ ਨੂੰ। ਕੋਈ ਛੋਟਾ ਮੋਟਾ ਕਸੂਰ ਨਹੀਂ ਸੀ, ਕੋਈ ਚੋਰੀ ਡਕੈਤੀ ਨਹੀਂ ਸੀ, ਇਲੈਕਟ੍ਰਿਕ ਸ਼ੌਕ ਨਾਲ ਮਰਡਰ ਕੀਤਾ ਤੁਸੀਂ। ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਨਾ, ਇਹਨਾਂ ਨੂੰ ਮੇਰੇ ਸਾਹਮਣੇ ਲੈ ਆਓ, ਮੇਰੇ ਸਾਹਮਣੇ ਇਹਨਾਂ ਨੂੰ ਲੈ ਕੇ ਆਓ, ਮੈਂ ਕਰੰਟ ਦਊਂਗੀ ਇਹਨਾਂ ਨੂੰ, ਤਾਂ ਕਿ ਇਹ ਉਸ ਦਰਦ ਨੂੰ ਸਮਝਣ ਜੋ ਜਿਸ ਤੋਂ ਮੈਂ ਜਾ ਰਹੀ ਹਾਂ, ਮੇਰਾ ਪਰਿਵਾਰ ਜਾ ਰਿਹਾ ਸਾਰਾ, ਮੇਰੇ ਭੈਣ ਭਰਾ ਜਾ ਰਹੇ ਸਭ। ਇਹਨਾਂ ਨੂੰ ਪਤਾ ਲੱਗੇ ਕਰੰਟ ਕਿਵੇਂ ਹੁੰਦਾ ਹੈ, ਦਰਦ ਕੀ ਹੁੰਦਾ ਹੈ, ਮੈਂ ਦੱਸੂੰਗੀ ਇਹਨਾਂ ਨੂੰ। ਬਸ ਐਟ ਲਾਸਟ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਨਸਾਫ ਲਈ ਆਪਾਂ ਖੜੇ ਹੋਏ ਹਾਂ। Thank you ਤੁਹਾਡੇ ਸਾਰਿਆਂ ਦਾ, ਤੁਸੀਂ ਸਾਡੇ ਨਾਲ ਖੜੇ ਹੋਏ ਹੋ। Thank you so much. ਹੁਣ ਆਪਾਂ ਲੜਾਈ ਮਿਲ ਕੇ ਲੜਨੀ ਹੈ। Justice for Narinderdeep Singh.
ਹਾਂਜੀ, ਉਹ ਪਹਿਲਾਂ ਮੈਂ ਭਾਸ਼ਣ ਦੇ ਰਹੀ ਸੀ, ਦੂਜੀ ਉਹਨਾਂ ਨੂੰ ਵੀ ਘੜੀਸ ਘੜੀਸ ਕੇ ਮਾਰਿਆ ਜਾਵੇ, ਜਿਨ੍ਹਾਂ ਨੇ ਉਹਨਾਂ ਜਿਨ੍ਹਾਂ ਨੇ ਮੇਰੇ ਪਾਪਾ ਨੂੰ ਘੜੀਸ ਘੜੀਸ ਕੇ ਮਾਰਿਆ ਗਿਆ ਸੀਗਾ।
ਪੰਜਾਬ ਦੀ ਜਵਾਨੀ ਨੂੰ ਮਾਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਸੀਆ ਸਟੇਟ ਬਣਾਉਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਸੀਆ ਸਟੇਟ ਬਣਾਉਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਤੇ ਜ਼ਬਰ ਢਾਉਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਨਰਿੰਦਰਦੀਪ ਦੇ ਕਾਤਲਾਂ ਨੂੰ ਜੇਲ੍ਹਾਂ 'ਚ ਫੜ ਕੇ ਸੁੱਟੋ। ਨਰਿੰਦਰਦੀਪ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਨਰਿੰਦਰਦੀਪ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੰਜਾਬ ਪੁਲਿਸ ਮੁਰਦਾਬਾਦ, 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 ਮੁਰਦਾਬਾਦ। ਨਰਿੰਦਰਦੀਪ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਨਰਿੰਦਰਦੀਪ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸੀਆਈਏ ਸਟਾਫ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਬੁੱਚੜ ਮੁਰਦਾਬਾਦ।
ਮੈਂ ਬੀਟੈਕ ਐਮਟੈਕ ਕੁਆਲੀਫਾਈਡ ਹਾਂ। ਮੈਂ ਵੀ ਟੀਚਰ ਸੀ ਬਾਈ ਪ੍ਰੋਫੈਸ਼ਨ। ਲਾਸਟ ਈਅਰ ਤੱਕ ਮੈਂ ਜੌਬ ਕਰ ਰਹੀ ਸੀ, ਬਟ ਮੇਰੇ ਚੋਟ ਲੱਗ ਗਈ ਸੀ, ਉਸ ਤੋਂ ਬਾਅਦ ਮੈਂ ਘਰੇ ਸੀ ਬੱਚਿਆਂ ਨੂੰ ਲੈ ਕੇ।
ਕਿਉਂ ਚੱਕਿਆ ਪੁਲਿਸ ਨੇ ਉਹਨਾਂ ਨੂੰ?
ਕੁਛ ਨਹੀਂ ਪਤਾ। ਇਹ ਤਾਂ ਇਹੀ ਤਾਂ ਲੜਾਈ ਕਰ ਰਹੇ ਹਾਂ ਅਸੀਂ ਵੀ ਜੇ ਚੱਕਿਆ ਸੀ ਤਾਂ ਰੀਜ਼ਨ ਕੀ, ਮਾਰਿਆ ਕਿਉਂ? ਮਾਰਨ ਦਾ ਹੱਕ ਕਿਸੇ ਕੋਲ ਨਹੀਂ ਹੈ।
ਤੇ ਕਿਹੜੇ ਪੁਲਿਸ ਵਾਲੇ ਨੇ ਜਿਨ੍ਹਾਂ ਤੇ ਤੁਹਾਨੂੰ ਇਹ ਇਹ, ਮ, ਭਰੋਸਾ ਹੈ?
C I C I staff two Karandeep Singh ਇਹਨਾਂ ਦੇ ਜਿਹੜੇ ਇੰਚਾਰਜ ਨੇ। ਅਸੀਂ ਉਹਨਾਂ ਦੀ ਮੰਗ ਕਰਦੇ ਹਾਂ ਕਿ ਉਹ ਜਲਦ ਤੋਂ ਜਲਦ ਅਰੈਸਟ ਹੋਣ।
ਤੁਹਾਨੂੰ ਕੀ ਫੀਡਬੈਕ ਮਿਲੀ ਹੈ ਕਿ ਉਹਨਾਂ ਦੀ ਮੌਤ ਕਿਵੇਂ ਹੋਈ ਹੈ ਤੇ ਕੀ ਕੁਝ ਕੀਤਾ ਉਹਨਾਂ ਨਾਲ?
ਏਮਸ ਦੀ ਰਿਪੋਰਟ ਹੈ ਜੀ ਸਾਡੇ ਕੋਲ। ਅਕੋਰਡਿੰਗ ਟੂ ਰਿਪੋਰਟ ਉਹਨਾਂ ਨੂੰ ਇਲੈਕਟ੍ਰਿਕ ਸ਼ੌਕ ਦਿੱਤਾ ਗਿਆ, ਬਾਰ-ਬਾਰ ਮਲਟੀਪਲ ਟਾਈਮਸ ਸ਼ੌਕ ਦਿੱਤਾ ਗਿਆ ਹਰ ਬੋਡੀ ਪਾਰਟ ਤੇ, ਸਿਰ ਤੋਂ ਲੈ ਕੇ ਪੈਰ ਤੱਕ ਹਰ ਥਾਂ ਤੇ ਸ਼ੌਕ ਦਿੱਤਾ ਗਿਆ, ਅੱਖਾਂ 'ਚ, ਪ੍ਰਾਈਵੇਟ ਪਾਰਟਸ, ਹਰ ਜਗ੍ਹਾ ਤੇ ਮਲਟੀਪਲ ਟਾਈਮਸ, ਜਿਹਦੇ ਨਾਲ ਉਹਨਾਂ ਦੀ ਮੌਤ ਹੋਈ।
ਡਿਸਟ੍ਰਿਕਟ ਅਥਾਰਟੀ ਕੀ ਕਹਿੰਦੀ ਹੈ ਹੁਣ ਤੁਹਾਨੂੰ ਕੋਈ ਆਸ਼ਵਾਸਨ?
ਕੁਛ ਨਹੀਂ ਕਹਿ ਰਹੇ ਜੀ, ਸਭ ਗੁੰਗੇ ਗੁੰਗੇ ਬੋਲੇ ਹੋ ਚੁੱਕੇ ਹੈ। ਇਹੀ ਲਈ ਅਸੀਂ ਜਸਟਿਸ ਵਾਸਤੇ ਅਸੀਂ ਸਾਰੇ ਲੋਕ ਇਕੱਠੇ ਹੋਏ ਹਾਂ।
ਤੁਹਾਡੇ ਪਰਿਵਾਰ ਚ ਕੌਣ ਕੌਣ ਨੇ ਹੁਣ?
ਉਹ ਤਾਂ ਸਿਰਫ ਨਾਨਕੇ ਦਾਦਕੇ ਦੇ ਇਕੱਲੇ ਹੀ ਸੀਗੇ ਜੀ।
ਨਹੀਂ, ਤੁਹਾਡੇ ਹੁਣ ਪਰਿਵਾਰ
ਮੇਰੇ ਪਰਿਵਾਰ 'ਚ ਮੇਰੇ ਬ੍ਰਦਰ ਹੈ, ਪਰ ਉਹ ਬਾਹਰ ਨੇ।
ਨਹੀਂ, ਨਵਦੀਪ ਦੀ, ਨਰਿੰਦਰ ਦੀ
ਸਹੁਰੇ ਪਰਿਵਾਰ 'ਚ father in law, mother in law, ਮੈਂ ਤੇ ਮੇਰਾ ਬੇਟਾ ਹੈ ਪੰਜ ਸਾਲ।
ਕਿੰਨੇ ਸਾਲ ਦਾ ਹੈ?
ਪੰਜ ਸਾਲ।
ਸੋ ਕੀ ਇਨਸਾਫ ਦੀ ਮੰਗ ਹੈ ਜੀ ਤੁਹਾਡੀ?
ਇਨਸਾਫ ਸਾਨੂੰ ਅਰੈਸਟ ਚਾਹੀਦਾ ਜੀ ਜਲ- ਜਲਦੀ ਤੋਂ ਜਲਦੀ, ਕਿਉਂਕਿ ਹਫਤਾ ਹੋ ਗਿਆ, ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ, ਕੁਛ ਅਰੈਸਟ ਨਹੀਂ ਕੀਤਾ। ਅਰੈਸਟ ਹੋਣ ਜਲਦ ਤੋਂ ਜਲਦ। ਕੱਲ ਭੋਗ ਹੈ, ਭੋਗ ਤੋਂ ਪਹਿਲਾਂ ਸਾਨੂੰ ਅਰੈਸਟ ਚਾਹੀਦਾ ਹੈ ਜੀ। ਤਿੰਨ ਸੌ ਦੋ ਦਾ ਪਰਚਾ।
ਲੋਕ ਨੇ, ਚਾਹੇ ਉਹ ਸਮਾਜਿਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਸ਼ਹਿਰ ਨਿਵਾਸੀ, ਉਹਨਾਂ ਦੀ ਰਲ ਮਿਲ ਕੇ ਇੱਕ ਐਕਸ਼ਨ ਕਮੇਟੀ ਜਿਹੜੀ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾਵੇਗੀ ਜਦੋਂ ਤੱਕ ਸਾਨੂੰ ਨਿਆਂ ਨਹੀਂ ਮਿਲ ਜਾਂਦਾ, ਤੇ ਉਹ ਕੱਲ੍ਹ ਨੂੰ ਕਮੇਟੀ ਬਣਾਈ ਜਾਵੇਗੀ। ਸਾਰੀਆਂ ਜਥੇਬੰਦੀਆਂ ਤੇ ਦੂਜੇ ਸ਼ਹਿਰ ਦੇ ਜਿੰਨੀਆਂ ਮੁਅੱਜ਼ਜ਼ ਹਸਤੀਆਂ ਇੱਥੇ ਪਹੁੰਚੀਆਂ ਹੋਈਆਂ, ਉਹਨਾਂ ਨੂੰ ਬੇਨਤੀ ਹੈ ਵੀ ਉਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚਣ।
ਨਤੀਜਾ ਹਾਲੇ ਤੱਕ ਤਾਂ ਕੁਛ ਨਹੀਂ ਹੋਇਆ ਜੀ। ਇਸੀ ਲਈ ਤਾਂ ਸੀਗਾ ਕਿ ਅਸੀਂ ਹੁਣ ਤੱਕ ਪਹੁੰਚੇ ਹਾਂ। ਆਹੀ ਰੀਜ਼ਨ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ ਤਾਂ ਕਿ ਜਸਟਿਸ ਲਈ ਡਿਮਾਂਡ ਕਰ ਸਕੀਏ, ਬਟ ਪੁਲਿਸ ਵੱਲੋਂ ਹਾਲੇ ਤੱਕ ਕੋਈ ਜਵਾਬ
ਤੇ ਦੂਜੀ ਗੱਲ, ਅੱਜ ਦਾ ਜੋ ਧਰਨੇ ਦੇ ਵਿੱਚ ਮੈਂ ਜਥੇਬੰਦੀਆਂ ਵੱਲੋਂ ਧੰਨਵਾਦ ਕਰਦਾ ਤੇ ਹੁਣ ਨਰਿੰਦਰ ਜੀ ਦੇ ਪਿਤਾ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਗੇ ਤੇ ਦੋ ਸ਼ਬਦ ਵੀ ਕਹਿਣਗੇ।
ਕੁਛ ਨਹੀਂ ਜੀ, ਕੁਛ ਬਸ ਉਹ ਇਹ ਕਹਿ ਰਹੇ ਕਿ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਭ ਫਰਾਰ।
ਧੰਨਵਾਦ।
ਉਹ ਵੀ ਸਭ ਫਰਾਰ ਨੇ ਇਸ ਟਾਈਮ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਹੈ, ਉਹਦੀ ਰੂਪਰੇਖਾ ਜੋ ਲਿਖੀ ਗਈ ਸੀ, ਪਰ ਅੱਜ ਮੰਡੀ ਨੇ ਦਿਖਾਤਾ ਕਿ ਸਾਡੇ 'ਚ ਕਿੰਨਾ ਇੱਕ ਹੈ।
ਜਲਦ ਤੋਂ ਜਲਦ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜਿਹੜੀਆਂ ਤਿੰਨ ਸੌ ਦੋ ਦਾ ਪਰਚਾ, ਇੱਕ ਸੌ ਵੀਹ ਬੀ।
ਸਾਡੀ ਇੱਕ ਛੋਟੀ ਜਿਹੀ ਕਾਲ ਤੇ ਪੂਰੀ ਮੰਡੀ ਨੇ, ਦੇਖੋ, ਸਾਰੀਆਂ ਦੁਕਾਨਾਂ ਬੰਦ ਹੈ, ਪੂਰਾ ਮਾਲ ਰੋਡ, ਸਬਜ਼ੀ ਮੰਡੀ ਤੋਂ ਲੈ ਕੇ
ਬਿਲਕੁਲ ਪਾਏਗਾ। ਨਹੀਂ ਜੀ, ਸੀਐਮ ਸਾਹਿਬ ਦੀ ਅੱਖਾਂ ਤੇ ਪੱਟੀ ਬੰਨ੍ਹੀ ਹੈ ਤੇ ਸਭ ਕੁਝ ਉਹ ਡੈਫ ਡੰਬ ਬਲਾਈਂਡ ਸਭ ਕੁਝ ਇਕੱਠੇ ਹੋ ਚੁੱਕੇ ਨੇ, ਕੋਈ ਰਿਸਪੌਂਸ ਨਹੀਂ।
ਕੋਈ ਵੀ ਦੁਕਾਨ ਖੁੱਲੀ ਨਹੀਂ ਹੈ। ਸੋ ਮੈਂ ਸਾਰੀਆਂ ਸੰਸਥਾਵਾਂ ਜਿਨ੍ਹਾਂ ਨੇ ਸਭ ਮਿਲ ਕੇ ਇਸ ਸੰਘਰਸ਼ 'ਚ ਸਾਡਾ ਸਾਥ ਦਿੱਤਾ ਹੈ, ਉਹ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਗਾਂਹ ਤੋਂ ਵੀ ਜਿੱਥੇ ਸਾਨੂੰ ਲੋੜ ਪਈ ਤੁਹਾਡੇ ਸਹਿਯੋਗ ਦੀ, ਤਾਂ ਪਲੀਜ਼ ਸਾਡਾ ਸਹਿਯੋਗ ਕਰੋ।
ਅੰਨੇ ਤਾਂ ਪਹਿਲਾਂ ਸੀਗੇ, ਸਰਕਾਰ ਪਤਾ ਸੀ, ਬਟ ਇਹ ਨਹੀਂ ਸੀ ਪਤਾ ਵੀ ਕੰਨਾਂ ਤੋਂ ਵੀ ਸੁਣਨ ਦੀ ਸ਼ਕਤੀ ਖੋ ਬੈਠਣਗੇ ਤੇ ਡੰਬ ਹੋ ਜਾਣਗੇ ਇੱਕ ਵਾਰ। ਜੀ ਹਾਂ, ਆਂਢੀ ਸੀ, ਸਾਨੂੰ ਪਤਾ ਹੈ, ਬਟ ਉਹ ਬਿਲਕੁਲ ਕੋਈ ਅਪਰੋਚ ਨਹੀਂ, ਕੋਈ ਕੁਛ ਨਹੀਂ, ਇੱਕ ਵਾਰ ਵੀ ਨਹੀਂ ਆਏ, ਕੋਈ ਸੁਣਵਾਈ ਨਹੀਂ।
ਧੰਨਵਾਦ ਜੀ। ਇੱਕ ਹੋਰ ਜ਼ਰੂਰੀ ਸੂਚਨਾ ਹੈ। ਕੱਲ ਜਦੋਂ ਆਪਾਂ ਮੀਟਿੰਗ ਕਰ ਰਹੇ ਸੀ ਤੇ ਜੌਨ ਸਿੰਘ ਵਾਲੇ ਦੇ ਜਿਹੜੇ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਜੀਵਨ ਵਾਲਾ ਪਿੰਡ ਦੇ ਸਾਥੀ ਆਏ ਸੀ, ਬਲਵਿੰਦਰ ਸਿੰਘ ਆਪਣੇ ਕੋਲ ਖਲੋਤੇ ਹੋਏ ਨੇ, ਅੱਜ ਵੀ ਆਏ ਨੇ।
ਇਨੀਸ਼ੀਅਲੀ ਕਰ ਰਹੇ ਸੀ ਵੀ ਚੁੱਪ ਹੋ ਜਾਓ, ਐਕਸੀਡੈਂਟ ਐਕਸੀਡੈਂਟ ਹੈ, ਘਰੇ ਮੌਤ ਹੋਈ ਹੈ, ਸਾਈਨ ਕਰ ਦਿਓ, ਬਟ ਅਸੀਂ ਕਿਹਾ ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਅਸੀਂ ਸੱਚ ਨਾਲ ਖੜੇ ਹੋਵਾਂਗੇ, ਅਸੀਂ ਝੂਠ ਦਾ ਸਾਥ ਬਿਲਕੁਲ ਨਹੀਂ ਦੇਵਾਂਗੇ ਤੇ ਸੱਚ ਸਾਹਮਣੇ ਅਸੀਂ ਲੈ ਕੇ ਆਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਇਸ ਲਈ ਅਸੀਂ ਜਸਟਿਸ ਡਿਮਾਂਡ।
ਇਹਨਾਂ ਦੇ ਬ੍ਰਦਰ ਨੂੰ ਬੁਰੀ ਤਰ੍ਹਾਂ ਕੁੱਟ ਕੇ ਜੇਲ੍ਹ ਭੇਜ ਦਿੱਤਾ ਗਿਆ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਉਹ ਛੋਟਾ ਵੀ ਸਾਥੋਂ ਵਿਛੜ ਗਿਆ। ਉਸ ਦੇ ਸਬੰਧ ਦੇ ਵਿੱਚ ਇੱਕ ਤਰੀਕ ਨੂੰ ਐਸਐਸਪੀ ਫਰੀਦਕੋਟ ਦੇ ਦਫ਼ਤਰ ਦੇ ਸਾਹਮਣੇ ਧਰਨਾ ਰੱਖਿਆ ਹੋਇਆ ਹੈ। ਸਾਰੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਹੈ ਵੀ ਜਿੱਥੇ ਆਪਾਂ ਛੋਟੇ ਵੀਰ ਗਗਨ ਨੂੰ ਇਨਸਾਫ ਦਿਵਾਉਣਾ ਹੈ, ਉੱਥੇ ਉਸ ਡੈੱਡ ਬੋਡੀ ਉੱਥੇ ਰੱਖੀ ਹੋਈ ਹੈ ਤੇ ਆਪਾਂ ਉੱਥੇ ਵੀ ਪਹੁੰਚ ਕੇ ਇੱਕ ਤਰੀਕ ਨੂੰ ਜ਼ਰੂਰੀ ਸਮੇਂ ਚੋਂ ਕੀਮਤੀ।